ਲਓ ਜੀ, ਜਦੋਂ ਹਵਾ ਦੀ ਲੋੜ ਹੁੰਦੀ ਆ ਉਦੋਂ ਹਵਾ ਹੁਵਾ ਕਿਤੇ ਨਹੀਂ ਹੁੰਦੀਗੀ। ਇੱਧਰ ਦੇਖ ਲਓ। ਓਏ ਮੁੰਡਿਆ, ਮੈਨੂੰ ਠੰਡ ਲੱਗਣ ਲੱਗੀ।
ਕੁੱਟਾ ਖਾ
ਕੁੰਡਾ ਤਾਂ ਕਰਤਾ ਬੰਦ। ਹਾਂ ਭਾਈ, ਇੱਥੇ ਲਦੇਨ ਰਹਿੰਦਾ। ਹਾਏ ਯਾਰ, ਦੇਖੋ ਕੌਣ ਆ। ਤੂੰ ਕਿੱਧਰ ਨੂੰ ਚੱਲਿਆ ਸਾਈਕਲਿੰਗ ਕਰਨ?
ਚੱਲ।
ਤੂੰ ਜੇ ਗੇੜਾ ਲਾਉਣਾ ਭਾਈ ਲਾ ਲਾ, ਮੈਂ ਤਾਂ ਚੱਲੀ ਅੰਦਰ, ਮੈਨੂੰ ਤਾਂ ਠੰਡ ਲੱਗਦੀ ਆ।
ਕੁੱਟਾ ਕੁੱਟਾ
ਕੀ ਕਰਨਾ ਮੈਂ? ਤੂੰ ਬਾਹਰਲਾ ਕੁੰਡਾ ਮੈਂ ਨਹੀਂ ਖੋਲਣਾਗਾ।
ਕੁੱਟਾ ਕੋ
ਮੈਂ ਤਾਂ ਉਹਦੇ ਟਾਵਲ ਗਿਰ ਜਾਣੇ ਨੇ, ਮੈਂ ਧੋਤੇ ਹੋਏ ਨੇ ਮੇਰੇ, ਮੈਂ ਤਾਂ ਲੈ ਕੇ ਅੰਦਰ ਨੂੰ ਚੱਲੀ।
ਵੀਡੀਓ। ਕੁੱਟਾ ਕੋ
ਚੱਲ ਚੱਲ ਚੱਲ, ਨਹੀਂ ਖੋਲਣਾ, ਮੈਂ ਬਾਹਰ ਨਹੀਂ ਜਾਣਾ ਹੈਗਾ, ਮੈਨੂੰ ਠੰਡ ਲੱਗਦੀ ਆ।
ਕੁੱਤਾ ਕੋ ਤੇ ਹੱਥ ਹੋ ਗਈ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਕੀ ਚੱਕ ਲਿਆ ਏ?
ਮੜਾ
ਮਟਰ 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 ਕੱਢਾਂਗੇ,
ਅੱਤਰ ਬਾਤ ਫੋਟੋ।
ਮਟਰ ਕੱਢਦੇ ਆ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਬਲੌਗ ਆ ਜਿਹੜਾ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਤੇ
ਹੈਲੋ ਗਾਇਸ,
ਹੈਲੋ, ਤੇ ਜੁੜੇ ਰਹੋ ਬਲੌਗ ਦੇ ਨਾਲ ਐਂਡ ਤੱਕ ਤੇ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਤੇ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਪਲੀਜ਼ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਕਰ ਲਿਆ ਕਰੋ ਐਂਡ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਅੱਜ ਸਾਡੀ ਮੰਮੀ ਨੇ 3 ਦਿਨਾਂ ਬਾਅਦ ਸਿਰ ਪਾਇਆ।
ਹਾਂ, ਮੈਂ 3 ਦਿਨਾਂ ਬਾਅਦ ਸਿਰ ਵਾਹਿਆ ਤੇ ਨਹੀਂ, ਆਹੋ ਪਰਸੋਂ ਵਾਹਿਆ ਸੀ, ਇਕੱਲੇ ਨਹੀਂ ਵਾਹਿਆ।
ਅੱਜ ਦੇਖੋ ਮੈਂ ਕਿੰਨਾ ਸੋਹਣਾ, ਅੱਜ ਦੇਖੋ ਮੈਂ ਕਿੰਨਾ ਸੋਹਣਾ ਲੱਗ ਰਿਹਾ।
ਕੱਲ ਮੈਂ ਸਾਗ ਧਰਦੀ ਰਹੀ ਸਾ। ਆਹੋ, ਆਪਦਾ ਦੱਸ ਲੈ, ਮੰਮੀ ਦਾ ਦੱਸਦਾ, ਆਪਦਾ ਵੀ ਦੱਸ।
ਤੇਰਾ ਪਾ।
6 ਤਰੀਕ ਨੂੰ ਸਕੂਲ ਗਿਆ ਤੇ 6 ਤਰੀਕ ਦਾ ਸਿਰ ਵਾਹਿਆ ਹੋਇਆ, ਅੱਜ ਵਾਹਿਆ। ਰੋਜ਼ ਕਹਿੰਦੀ ਆ ਸਿਰ ਵਾਹ ਲਾ, 2 ਵਜੇ, 2 ਵਜੇ ਵਾਹੂੰਗਾ, 3 ਵਜੇ ਵਾਹੂੰ,
6 ਦਿਨਾਂ ਬਾਅਦ।
ਅੱਜ ਆਇਆ ਤਾਂ ਆਪਣੀ ਭੈਣ ਨੇ।
5 ਵਜੇ ਵਾਹੂੰ।
ਅੱਜ 2 ਵਜੇ ਜਮਾਨ ਹੋਈ ਸੀ, 2 ਵਜੇ ਪਾ ਲਿਆ।
ਆ ਜਾ ਆ ਜਾ, ਕਾਹਨੂੰ ਸੰਗਦਾ? ਨੰਗੇ ਨੰਗੇ ਆ ਜਾ, ਕੁਛ ਨਹੀਂ ਕਹਿੰਦੇ ਹੈਗੇ। ਅੱਜ ਚਾਹ ਪਾਣੀ ਪਿਲਾ ਕੇ ਤੋਰ ਦਾਂਗੇ ਫਿਰ।
ਨਹੀਂ।
ਸੂਰਜ ਆ ਗਿਆ, ਝਾਤੀਆਂ ਜੇ ਮਾਰਦਾ, ਥੋੜ੍ਹੀ ਥੋੜੀਆਂ ਲਾਈਟਾਂ ਜਿਹੀਆਂ ਮਾਰਦਾ।
ਹਾਏ
ਤੇ ਟਾਈਮ ਆ ਜਿਹੜਾ 4 ਵੱਜ ਗਏ।
ਹਾਂ,
ਮੈਂ ਤਾਂ 3 ਵਜੇ ਆਉਂਦੀ ਸੀ, 3 ਕੁ ਵਜੇ ਸ਼ਾਇਦ ਮੈਂ ਵੀਡੀਓ ਐਡੀਟਿੰਗ ਕਰਦੀ ਸੀਗੀ ਤੇ ਹੁਣ 4 ਵੱਜ ਗਏ ਨੇ ਤੇ ਆਪਾਂ ਮਟਰ ਕੱਢਦੇ।
ਖਤਮ ਹੋ ਗਿਆ।
ਪਹਿਲਾਂ ਤਾਂ ਮੈਂ ਚਾਹ ਪੀਣੀ ਆ, ਮੇਰੀ ਚਾਹ ਠੰਡੀ ਹੋ ਗਈ। ਤੈਂ ਵੀ ਪੀਣੀ ਆ? ਉਹਨਾਂ ਨੇ ਆਪਦੀ ਕਦੋਂ ਕਦੋਂ ਦੀ ਚਾਹ ਪੀ ਲਈ।
ਹਾਂ,
ਇਹਨਾਂ ਨੇ ਚਾਹ ਬਣਾ ਕੇ ਦਿੱਤੀ, ਮੇਰੀ ਗਲਾਸ 'ਚ ਪਾਈ ਪਵਾਈ ਠੰਡੀ ਹੋ ਗਈ। ਮੈਨੂੰ ਫੇਰ ਵੀ ਕਿੰਨਾ ਟਾਈਮ ਲੱਗ ਗਿਆ।
ਉਹ ਚੜ ਬੈਲੀ ਨੇ ਬੈਜੋ ਤੇ ਗੜਾ ਸੀ ਮਾਰ
ਲੈ ਮੈਂ ਤਾਂ ਚਾਹ ਠੰਡੀ ਹੋ ਗਈ। ਲੈ ਤੂੰ ਤਾਂ ਪੀ, ਤੇਰੇ ਜੋਗੀ ਪੀਣ ਵਾਲੀ ਹੈਗੀ ਆ।
ਥੋੜੀ।
ਆ ਦੋ ਕਰ ਕਰੋ।
ਗੜਬੀ ਵਾਲੀ ਵੀ ਤਾਂ ਠੰਡੀ ਹੋਣੀ ਆ, ਕਸ ਤੇ ਪਈ ਆ। ਚੱਕ ਯਾਰ ਫੜ, ਤੂੰ ਤਾਂ ਪੀ ਲੈ, ਮੈਂ ਤਾਂ ਆਪਦੀ ਗਰਮ ਕਰਾਂ।
ਮੰਮੀ, ਮੂੜੀ ਆਈ ਪਰੌਂਠੇ
ਹੈਗੀ ਤਾਂ ਗਰਮ ਆ, ਚੱਲ ਦੇਖ ਲੈਂਦੇ ਆ। ਥੱਲਿਓਂ ਠੰਡੀ ਹੋ ਜਾਂਦੀ ਆ, ਉੱਪਰੋਂ ਗਰਮ ਰਹਿੰਦੀ ਆ, ਥੱਲਿਓਂ ਠੰਡੀ ਹੋ ਜਾਂਦੀ ਆ।
ਬਣਾਈ ਜਾਊਗੀ।
ਚਾਹ ਨਾਲ ਲੱਡੂ ਖਾਂਦੇ ਆ।
ਗੱਲਾਂ ਬਣਾਉਣੀਆਂ ਚਟਾ।
ਤੇ ਹੈਪੀ ਲੋਹੜੀ ਸਾਰਿਆਂ ਨੂੰ, ਹੈਪੀ ਮਾਘੀ ਤੇ ਬਹੁਤ ਬਹੁਤ ਵਧਾਈਆਂ ਤੁਹਾਨੂੰ ਲੋਹੜੀ ਦੀਆਂ ਐਂਡ ਮਾਘੀ ਦੀਆਂ।
ਡੈਡੀ, ਲੋਹੜੀ ਦਾ ਗਿਫਟ ਦੇ।
ਹੈਪੀ ਲੋਹੜੀ ਯਾਰ।
ਹੈਪੀ ਲੋਹੜੀ ਤੇ ਬਾਹਰ ਵਿੱਚ।
ਸਾਨੂੰ ਦੇ ਲੋਹੜੀ ਯਾਰ ਤੇਰੀ ਜੀਵੇ ਜੋੜੀ।
ਨਹੀਂ।
ਖਾਣਾ ਤੁਸੀਂ ਵੀ ਖਾ ਲਓ ਜੀ, ਹੈਪੀ ਲੋਹੜੀ।
ਡੈਡੀ, ਮੈਨੂੰ ਲੋਹੜੀ ਦੇ ਗਿਫਟ ਦੀ।
ਮੈਂ ਖਾ ਲਿਆ, ਤੁਸੀਂ ਖਾ ਲਿਆ, ਇੱਕੋ ਹੀ ਗੱਲ ਆ।
ਲੋਹੜੀ ਤੇ ਗਿਫਟ ਦੇਣ ਮੂੰਗਫਲੀ ਆਈ ਤਾਂ ਜਾਂਦੀ ਹੈ ਲੋਹੜੀ ਤੇ।
ਮੈਨੂੰ ਤਾਂ ਵਾ ਲੋਹੜੀ ਦਾ ਗਿਫਟ ਉਹ ਤਾਂ ਲੈ ਆਓ, ਰਿਓੜੀਆਂ ਗੱਠੀਆਂ ਤਾਂ ਹੈਗੀਆਂ।
ਹੈਂ?
ਗੱਠੀਆਂ ਕੌਣ ਕੌਣ ਕਹਿੰਦਾ ਹੁੰਦਾ ਗੱਠੀਆਂ?
ਮੂੰਗਫਲੀ ਦੀ ਲੈ ਦੇ ਉਹਦੀ ਕੱਚ ਦੀ ਲੈ ਦੇ।
ਮੂੰਗਫਲੀ। ਅਸੀਂ ਗੱਠੀਆਂ ਵਾਲੇ ਹੁੰਦੇ ਸੀ, ਅਸੀਂ ਤਾਂ ਗੱਠੀਆਂ ਕਹਿੰਦੇ ਹੁੰਦੇ ਸੀ, ਗੱਠੀਆਂ।
ਕੀ ਕੱਟੀਆਂ ਦੀ ਹੁੰਦੀਆਂ ਨੇ ਮੂੰਗਫਲੀ?
ਗੱਟੇ ਕ ਪਈਆ ਹਜੇ ਉਹਦੇ ਤਾਂ ਕਾ ਪੈਕਟ ਪੈ ਨਹੀਂ।
ਆਹੋ, ਗੱਚਕ ਵੀ ਪਈ ਆ ਆਪਣੇ। ਨਾ ਗੱਚਕ ਤਾਂ ਗੱਚਕ, ਮੈਂ ਤਾਂ ਰਿਓੜੀਆਂ ਮੰਗਦੀ।
ਤੇ ਕੀ ਆ?
ਅਜੇ
ਡਰਾ ਦਿੰਨੇ ਆ।
ਵਾਹਿਗੁਰੂ ਮੇਰੀ ਸੱਤਾ ਮੈਂ ਕਹਤਾ।
ਡਰਦਾ ਫੇਰ ਭੱਜ ਜਾਂਦਾ।
ਉਹ ਐ ਕੰਮ ਲਾਉਣਗੇ।
ਕੋਈ ਕੰਮ ਨਹੀਂ ਲਾਉਂਦੇ। ਆ ਜਾ, ਆ ਜਾ।
ਤੁਸੀਂ ਕਿਉਂ ਮਾੜਾ ਬੋਲ ਲਿਆ?
ਕਿਹਨੂੰ?
ਸੂਰਜ ਨੂੰ।
ਮੈਂ ਕੀ ਮਾੜਾ ਬੋਲਦਾ?
ਉਹਨੂੰ ਕਹੋ ਅਨਾ ਰਜਾਈ ਵਿੱਚ ਲੁਕਿਆ ਲੈ ਪਏ।
ਮਿੰਟ ਨਹੀਂ ਸਕਦੇ।
ਮਿੰਟ ਮਿੰਟ ਲੱਗੇ ਗਿਣ ਗਿਣ ਬੱਲੀਏ।
ਜੋ ਮਰਜ਼ੀ ਆ, ਆਪਣੇ ਕੋ ਹੀਟਰ ਆ ਉਹ। ਜਿਹੜਾ ਧੁੱਪ ਨੇ ਕੰਮ ਕਰਨਾ, ਧੁੱਪ ਨੇ ਕੰਮ। ਹੈਪੀ ਲੋਹੜੀ ਜੀ ਸਾਰਿਆਂ ਨੂੰ।
ਡੈਡੀ, ਗਿਫਟ ਦੇਈ ਸਾਨੂੰ ਲੋਹੜੀ ਦਾ।
ਗਿਫਟ ਗੱਠੀਆਂ ਰਿਓੜੀਆਂ।
ਮੈਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ।
ਤੂੰ ਮੈਨੂੰ ਗਿਫਟ ਕੀ ਦੇਵੇਂਗਾ, ਚੱਲ ਦੱਸ।
ਮੈਂ ਤਾਂ ਕਾਰਡ ਵੱਧ ਦੇ ਦੂੰ। ਪੈਸੇ ਪੂਸੇ ਮੇਰੇ ਕੋਲ ਹੈਗੇ ਨਹੀਂ ਆ।
ਪੈਸਿਆਂ ਤੋਂ ਕੀ ਕਰਾਉਣਾ?
ਠੰਡ ਲੱਗਦੀ ਆ।
ਠੰਡ ਹੈਗੀ ਆ।
ਠੱਟ ਲੱਗਦੀ ਆ ਮੈਨੂੰ, ਠੱਟ ਲੱਗਦੀ ਆ। ਅਜਾ ਰਜਾਈ ਵਿੱਚ ਲੁਕਦੇ।
ਤੂੰ ਤਾਂ ਅੰਦਰ ਜਾ, ਪੜ ਲੈ ਆਪਦਾ ਜਾ ਕੇ।
ਮੈਂ ਵੜ।
ਹੁਣ ਕੰਮ ਹੋ ਗਿਆ ਸਕੂਲ ਦਾ ਸਾਰਾ?
ਹਾਂ।
ਕੰਬਲ 'ਚ ਬਹਿ ਜਾ।
ਕਿਤੇ ਤੇ ਮੈਡਮ
ਆ ਕੀ ਆ?
ਉਹ ਤੇਰੇ ਸਵੈਟਰ ਉੱਤੇ ਚੜਿਆ ਹੋਇਆ ਸੀ।
ਕੁੱਟ ਕੁੱਟ ਹੈਪੀ ਲੋਹੜੀ ਮਨਾਈ ਜਾਣ।
ਇਹਦੇ ਇੰਨੇ ਵਾਲ ਨਿਕਲੇ ਨੇ ਅੱਜ, ਐਡਾ ਥੱਬਾ ਵਾਲਾਂ ਦਾ ਆ, ਹਾਲੇ ਵੀ ਕੋਟੀ ਤੇ ਲੱਗੇ ਪਏ ਨੇ।
ਚੱਬਾ ਜਾ।
ਕਿਹੜਾ ਹੈਪੀ?
ਹੈਪੀ ਲੋੜਾ।
ਬਸ ਕਰ, ਕਿਉਂ ਹੱਥ ਠੰਡੇ ਕਰੀ ਜਾਂਦਾ?
ਤੈਨੂੰ ਯਾਦ ਤੱਕਦਾ
ਆ ਕੂਣੀ ਕਮੋਤੀ।
ਆਪੂਆ।
ਕੱਲ੍ਹ ਨੂੰ ਲੋਹੜੀ ਆ, ਪਰਸੋਂ ਨੂੰ ਮਾਘੀ ਆ।
ਮਾਕੀ ਕੀ ਹੁੰਦੀ ਹੈ?
ਹੂੰ।
ਮਾਘੀ, ਮਾਘੀ ਦੀ ਸੰਗਰਾਂਦ।
ਇਹ ਕਿਹਨੇ ਲੋਹੜੀ ਸ਼ੁਰੂ ਕੀਤੀ ਸੀ?
ਬਸ ਲੋਹੜੀ ਕਰਤੀ ਸ਼ੁਰੂ।
ਦੁੱਲਾ ਭੱਟੀ ਨੇ,
ਦੁੱਲਾ ਭੱਟੀ।
ਦੁੱਲਾ ਭੱਟੀ ਵਾਲਾ ਹੈ, ਦੁੱਲੇ ਧੀ ਵਿਆਹੀ ਹੈ, ਦੁੱਲਾ ਕੀ ਕਹਿੰਦੇ, ਸ਼ੇਰ ਸ਼ੱਕਰ ਪਾਈ ਹੈ, ਕੀ ਕਹਿੰਦੇ ਹੁੰਦੇ?
ਡੈਡੀ ਹੋ ਗਏ
ਤੁਸੀਂ ਜਾਂਦੇ ਹੁੰਦੇ ਸੀ ਪਿੰਡ 'ਚ ਲੋਹੜੀ ਮੰਗਣ?
ਤੇਰੇ
ਕਿੰਨੀ ਕੁ ਕਣਕ ਕਰ ਲੈਂਦੇ ਹੁੰਦੇ ਸੀ?
ਤੇਰੇ ਝੋਲੇ ਪਾ।
ਸੱਚੀ ਜਾਂਦੇ ਹੁੰਦੇ ਸੀ? ਅਸੀਂ ਤਾਂ ਨਹੀਂ ਜਾਂਦੇ ਸੀ।
ਉਹ ਤੇਰੇ ਸਮਾਧ ਤੇ ਬਹਿ ਜਾਣਾ ਉਹ ਕੰਧ ਦੇ ਉੱਤੇ, ਉੱਥੇ ਗੀਤ ਗਾਈ।
ਸਮਾਧ ਤੇ ਬੈਠ ਗਏ। ਉਹ ਉਦੋਂ ਤਾਂ ਜਾਂਦੇ ਹੁੰਦੇ ਸੀ।
ਨਾ
ਚਮਾਤੀਆਂ ਲਾਉਂਦੇ ਸੀ।
ਤੇਰਾ ਤਾਂ ਇੱਥੇ ਮੇਰੇ ਆ ਭੱਜੇ ਜਾਂਦੇ ਤੇ ਇੱਥੇ ਰੋੜੀ ਵੜ ਗਈ ਤੀ ਆ ਚੀਜ਼।
ਹਾਂ
ਲੋਹੜੀ ਮੰਗਣ ਗਿਆ।
ਹਾਂ, ਗਿਰ ਗਏ,
ਖਾਸਾ ਟਾਈਮ ਮਗਰੋਂ ਫਿਰ ਠੀਕ ਹੋਇਆ।
ਡੈਡੀ
ਗਿਰ ਗਏ ਹੈ।
ਫਿਰ
ਨੇ ਤਾਂ ਚੱਕੇ ਲੋਹੜੀ ਮੰਗੀ ਹੋਣੀ ਆ।
ਬੀਬੀ ਨੇ ਫਿਰ ਗਾਲਾਂ ਨਹੀਂ ਕੱਢੀਆਂ, ਤੈਨੂੰ ਕਣਕ ਲੈਣ ਭੇਜਿਆ ਸੀ, ਸੱਟਾਂ ਖਾ ਕੇ ਆ ਗਿਆ।
ਉੱਥੇ ਗਾਤਾ ਤੁਹਾਡੇ ਕੋਠੇ ਤੇ ਮਸੀਨ, ਤੁਹਾਡੀ ਬਹੂ ਬੜੀ ਸ਼ੌਕੀਨ।
ਆਹੋ, ਬਹੂਆਂ ਬੂਆਂ ਦਾ ਤਾਂ ਤੁਹਾਨੂੰ ਵਾਧੂ ਪਤਾ ਸੀ।
ਇੱਕ ਹੋਰ ਕੋਈ ਸ਼ਬਦ ਸੀਗਾ, ਤੁਹਾਡੀ ਬਹੂ
ਆ ਸ਼ਬਦ ਨਹੀਂ ਹੁੰਦੇ।
ਨਹੀਂ ਕਰਦੀ ਕੰਮ, ਪਤਾ ਨਹੀਂ ਉਹ ਬੁੜੀ ਸਾਡੇ ਮਗਰ।
ਆਏ
ਉੱਥੇ ਜਦੋਂ ਫਿਰ ਡਿੱਕੇ ਚ ਕਰ ਗਿਆ, ਇੱਥੇ ਵੜ ਗਈ ਰੂੜੀ ਆ ਚੀਜ਼ ਖੜ ਜਾ ਤੁਹਾਡੇ।
ਪੁੱਠੇ ਕੰਮ ਕਰਦੇ ਸੀ।
ਪਤਾ ਨਹੀਂ ਕੀ ਤੁਹਾਡੇ ਕੋਠੇ ਤੇ ਸਲਾਈਆਂ।
ਅਸੀਂ ਕਦੋਂ ਦੀਆਂ ਆਈਆਂ, ਕੀ ਸੀ
ਇੱਕ ਹੋਰ ਵੀ ਸੀਗਾ।
ਜਾਂ ਤੈਨੂੰ ਪਤਾ ਵੀਰਿਆ ਜਦੋਂ ਛੋਟਾ ਜਿਹਾ ਸੀ, ਉਹਨਾਂ ਨੇ ਵੀ ਖਾਸੇ ਪੈਸੇ ਬਣਾ ਲਏ ਸੀ ਵੀਰੇ ਨੇ।
ਕਿੰਨਾ ਨੇ? ਕਿੰਨੇ ਕਿੰਨੇ ਕਿੰਨੇ
ਢੋਲਕੀ ਲੈ ਗਏ, ਢੋਲਕੀ ਵਜਾ ਵਜਾ ਕੇ।
ਕਿਹੜੀ ਕਿਹੜੀ ਗੱਲ ਕੀ?
ਢੋਲਕੀ ਸੀਗੀ ਇਹਨਾਂ ਕੋਲ, ਇੱਕ ਢੋਲਕੀ ਲਿਆਂਦੀ ਹੋਈ ਸੀ।
ਤੁਹਾਡੇ ਕੋਠੇ ਤੇ ਮਸ਼ੀਨ, ਪਤਾ ਨਹੀਂ ਤੁਹਾਡੀ ਬਹੂ ਬੜੀ
ਅੱਛਾ
ਉਹ ਬਸ ਬਸ, ਤੁਹਾਨੂੰ ਤਾਂ ਬਹੂਆਂ ਦਾ ਵੀ ਪਤਾ ਵੀ
ਕਰਦੀ ਸੀਗਾ।
ਮੰਮੀ, ਅੱਛਾ ਅੱਛਾ ਛੋਟੀ, ਅੱਛਾ ਛੋਟੀ
ਬਹੂ ਤੁਹਾਡੀ ਸ਼ੌਕੀਨ ਹੈ, ਤੁਹਾਡੀਆਂ ਸ਼ੌਕੀਨ ਸੀਗੀਆਂ ਨਾ। ਆ ਅਸੀਂ ਉਹਨਾਂ ਚੋਂ ਨਹੀਂ ਟੌਰ ਟੱਪਾ ਲਾ ਕੇ ਜਿਹੜੇ ਗੇੜੇ ਕਰਨ।
ਯਾਦ ਕੀ ਪਤਾ ਤੀ ਉਹਦਾ ਨਾਂ
ਉਹਨਾਂ ਟੀ
ਪਤਾ ਚਾਹੇ ਨਹੀਂ ਪਤਾ ਸੀ, ਹੈਗੀਆਂ ਤਾਂ ਸ਼ੌਕੀਨ ਸੀ।
ਨਹੀਂ ਪਤਾ।
ਟੋ ਟੱਪੇ ਲਾ ਦਾਂਗੇ, ਟੋ ਟੱਪੇ
ਅਸੀਂ ਨਹੀਂ ਨਾ ਉਹਨਾਂ ਚੋਂ ਹੈਗੇ।
ਜਾਂ ਤਾਂ 8-9 ਸਾਲਾਂ ਦੇ ਸੀਗੇ।
ਲਾ ਦੇ, ਕਿਹੜਾ ਗੇੜੇ ਕੱਢਦੇ ਉਹਨਾਂ ਟੀਨਾ ਬਚਾਉਣੀ।
ਇੰਨੇ ਕੁ ਹੋਣਗੇ ਤੁਸੀਂ ਹਜ਼ਾਰ ਚੋਂ ਵਰਗੇ।
ਵੀਰੇ ਨੇ ਅੱਛਾ ਛੋਟੀ ਜਿਹੀ ਢੋਲਕੀ ਹੋਣੀ ਆ,
ਹੂੰ
ਸਟੇ ਜੀ ਤੀ ਸਟੇ।
ਖੇਟਣ ਵਾਲੀ, ਖੇਟਣ ਵਾਲੀ ਹੈ।
ਆਹੋ, ਖੇਡਣ ਵਾਲੀ ਢੋਲਕੀ ਸੀਗੀ ਭਾਈ, ਇਹਨਾਂ ਨੇ ਜਿਉਂ ਵਜਾ ਕੇ ਧਾਰੇ ਮਾਰੇ।
ਛੋਟਾ ਜਿਹਾ ਕਾਕਾ ਸੀ, ਛੋਟਾ ਜਿਹਾ ਕਾਕਾ।
ਹਾਂ,
ਫਿਰ ਕਿਹਨੇ ਕੀਤਾ?
ਕਰ ਲਏ ਇਹਨਾਂ ਨੇ ਤਿੰਨ। ਇੱਥੇ ਮੇਰੇ ਤੋਂ ਲੈ ਲਾ, ਬੀਬੀ ਤੋਂ ਲੈ ਲਾ 10 ਰੁਪਈਏ, ਉਧਰੋਂ ਲੈ ਲਾ, ਉਧਰੋਂ ਲੈ ਲਾ।
ਕੀ ਕਰਦੇ?
ਢੋਲਕੀ ਝਾਲੀਆਂ ਆ ਜਾਂਦੀਆਂ ਹੁੰਦੀਆਂ ਤੇ ਲੋਹੜੀ ਮੰਗਣ।
ਕੀ ਕਰਦੇ?
ਆ ਬੀਬੀ ਦੇ ਜਦੋਂ ਵੀਰਾ ਛੋਟਾ ਸੀ, ਉਦੋਂ ਬਹੁਤ ਬਾਜੀ ਕਰਨੀਆਂ ਆਉਂਦੀਆਂ ਸੀ। ਹਾਏ ਓਏ ਰੱਬਾ, ਮੈਂ ਤਾਂ ਦੇਖ ਕੇ ਹੈਰਾਨ। ਇੱਥੇ ਤੇਰੀ ਵਾਰੀ ਵੀ ਆਉਂਦੀਆਂ ਤਾਂ ਸੀਗੀਆਂ, ਘਟ ਗਈਆਂ ਸੀ ਥੋੜਾ ਜਿਹਾ।
ਜਦੋਂ ਮੈਂ ਸੀ
ਫਿਰ ਮੈਂ ਇਕੱਲੀ ਹੁੰਦੀ ਸੀ ਘਰੇ, ਮੈਂ ਦਰਵਾਜ਼ੇ ਨਹੀਂ ਸੀ ਖੋਲਦੀ।
ਨਾ ਭਾਈ, ਮੇਰੇ ਨਾਲ ਹੋਈ ਜਦੋਂ ਯਾਰ ਆਪਣਾ ਛੋਟਾ ਸੀ ਨਾ, ਮੇਰੇ ਨਾਲ ਇਹ ਚਲੇ ਗਏ ਤੇ ਮੈਨੂੰ ਲੱਗਿਆ ਵੀ ਰਾਜਵਿੰਦਰ ਆਂਟੀ ਆਈ ਕੰਮ ਵਾਲੀ ਹਨਾ। ਇਹ ਦਰਵਾਜ਼ਾ ਖੜਕਾਇਆ, ਮੈਂ ਖੋਲਿਆ ਜਾ ਕੇ, ਉਹ ਸੀਗੀ ਲੋਹੜੀ ਮੰਗਣ ਵਾਲੀ। ਮੈਨੂੰ ਕਹਿੰਦੀ ਇਹ ਮੈਨੂੰ ਉਹ ਦੇ ਦੇ, ਮੈਨੂੰ ਸੂਟ ਦੇ ਦੇ, ਮੈਨੂੰ ਉਹ ਦੇ ਦੇ। ਤੇ ਮੈਨੂੰ ਸਮਝ ਨਾ ਲੱਗੇ, ਮੈਂ ਕਿਹਾ ਵੀ ਜਿਹਦਾ ਮੁੰਡਾ ਵੀ ਉਹ ਤਾਂ ਗਈ ਹੋਈ ਆ ਮੁੰਡੇ ਨੂੰ ਦਵਾਈ ਦਵੂਈ ਦਵਾਉਣ, ਵੀ ਮੈਂ ਤਾਂ ਉਹਦੀ ਭੈਣ ਆ ਹਨਾ, ਵੀ ਮੈਨੂੰ ਤਾਂ ਪਤਾ ਨਹੀਂ। ਕਹਿੰਦੀ ਚੱਲ ਦਾਣੇ ਤਾਂ ਘਰੇ ਕੱਢੇ ਹੀ ਹੋਣਗੇ, ਵੀ ਜਦ ਲੋਹੜੀ ਆ ਤੂੰ ਮੈਨੂੰ ਦਾਣੇ ਪਾ ਦੇ। ਫਿਰ ਮੇਰਾ ਇੰਨਾ ਕੁ ਦਿਮਾਗ ਕੰਮ ਕਰ ਗਿਆ, ਮੈਂ ਕਿਹਾ ਚਲੋ ਆਂਟੀ ਤੁਸੀਂ ਇੱਥੇ ਖੜੋ ਵੀ ਮੈਂ ਦਾਣੇ ਲੈ ਕੇ ਆਉਣਾ, ਵੀ ਮੈਂ ਦਾਣੇ ਲੈ ਕੇ ਆਉਂਦੀ ਹਾਂ।
ਫਿਰ
ਮੈਂ ਉਹਨੂੰ ਬਾਹਰ ਖੜਾ ਕੇ ਕੁੰਡਾ ਲਾ ਲਿਆ। ਲੈ ਉਹ ਤਾਂ ਗਲ ਘੁੱਟ ਜਾਂਦੀਆਂ ਨੇ ਅੰਦਰ ਹੀ।
ਕਿੰਨੇ ਫਿਰ ਕੀ ਕੀਤਾ?
ਫੇਰ ਕੀ, ਮੈਂ ਕੁੰਡਾ ਲਾ ਲਿਆ, ਬਸ ਕੁੰਡਾ ਲਾ ਕੇ ਅੰਦਰ ਆ ਗਈ। ਹਾਂ ਭਾਈ, ਲੋਹੜੀ ਦੇ ਬਹਾਨੇ ਗਲ ਘੁੱਟ ਜਾਂਦੀਆਂ ਨੇ, ਅੰਦਰ ਵੜ ਜਾ
ਇਹਨਾਂ ਠੰਡ ਥੋੜੋ ਮੰਨਣੀ ਆ। ਚਲੋ ਚਾਲ ਚਲੋ ਚਾਲ।
ਨਾ ਭਾਈ, ਡਰ ਲੱਗਦਾ। ਚੱਲ ਮਟਰ ਕੱਢੀਏ। ਬਾਕੀ ਕੀ ਪਤਾ ਸਾਰੇ ਮਾੜੇ ਵੀ ਨਹੀਂ ਹੁੰਦੇ ਹਨਾ, ਪਰ ਕੀ ਪਤਾ ਹੁੰਦਾ ਕਿਸੇ ਦਾ, ਮਾੜੀ ਸੈਂਤ ਆਉਂਦੀ ਦਾ, ਜਿਵੇਂ ਕਹਿੰਦੇ ਮਾੜੀ ਸੈਂਤ ਆਉਂਦੀ ਦਾ ਪਤਾ ਨਹੀਂ ਲੱਗਦਾ।
ਉਹੀ ਦੋ ਦੋ ਆਈ ਜਾਂਦੀਆਂ ਨੇ ਅੱਗੇ 15 ਵਾਜਾ ਕਰਨੀਆਂ ਨੇ ਉਹਨਾਂ ਨੱਚਣਾ।
ਉਹੀ ਮੁੜ ਮੁੜ ਕੇ ਆਈ ਜਾਂਦੇ ਨੇ ਉਹੀ। ਨਾਲੇ ਤੁਹਾਡੇ ਇੱਥੇ ਆ ਨੇੜੇ ਨਹੀਂ ਪੈਂਦੀਆਂ ਹੈਗੀਆਂ, ਇੱਥੇ ਦੋਰਾਹੇ ਰਹਿੰਦੀਆਂ, ਕਿੱਥੇ ਦਬੁਰਜੀ ਰਹਿੰਦੀਆਂ ਨੇ, ਉੱਥੋਂ ਚੱਲ ਚੱਲ ਕੇ ਆਈ ਜਾਂਦੀਆਂ ਨੇ ਊਈਓ ਹੀ। ਸਾਡੇ ਉੱਥੇ ਇੰਨੀਆਂ ਵੀ ਨਹੀਂ ਆਉਂਦੀਆਂ ਹੈਗੀਆਂ, ਸਾਡੇ ਤਾਂ ਇੱਕ ਇੱਕ ਟੋਲਾ ਆਉਂਦਾ ਹੁੰਦਾ।
ਜੱਲੇ ਦੀਆਂ
ਉਹ ਵੀਰਾ ਕੀ ਕਰਦਾ ਸੀ?
ਵੀਰੇ ਹੋਣੀ ਬਥੇਰੇ ਗਾਣੇ ਗਾਉਂਦੇ ਹੁੰਦੇ ਸੀ ਲੋਹੜੀ ਤੇ, ਆ ਪੰਜਾਬੀ ਗਾਣੇ ਗਾਈ ਜਾਂਦੇ ਹੁੰਦੇ ਸੀ।
ਦੁਨੀਆ ਵੱਧ ਬਾਹਰ
ਇਹ ਇਹਨਾਂ ਨੂੰ ਜਦ ਦੇਖਿਆ ਇਹਨਾਂ ਨੇ ਵੀ ਬਿੰਦ ਕਮਰੋਂ ਆ ਕੇ ਉਹ ਲੈ ਜਾਂਦੇ ਨੇ 100 ਰੁਪਈਆ ਸੂਟ, ਵੀ ਫਿਰ ਅਸੀਂ ਉਹ ਤੋਂ ਵੀ ਮਾੜੇ ਆ।
ਸਾਡੇ ਗਏ ਦੀ ਪਈਆ ਡਾਲ ਕੇ ਚੱਕ ਦੀ।
ਤਿੰਨੇ ਨਾ ਉਹ ਹੁੰਦੇ ਨੀ ਉਹ ਢੋਲਕੀ ਵਾਲੇ, ਵੀ ਬੰਦਾ ਢੋਲਕੀ ਵਜਾਉਂਦਾ ਤੇ ਉਹ ਕੁੜੀ ਜਿਹੜੀ ਹੁੰਦੀ ਆ ਨਾਲ ਉਹ ਨੱਚੀ ਜਾਂਦੀ, ਇਹਨਾਂ ਨੇ ਕੁੜੀ ਨੱਚਣ ਲਾ ਲੈਣੀ। ਕੁੜੀ ਛੋਟੀ ਜਿਹੀ, ਕੁੜੀ ਛੋਟੀ ਜਿਹੀ ਨੱਚਣ ਲਾ ਲੈਣੀ, ਆਪ ਇੱਕ ਜਾਣੇ ਨੇ ਗਾਉਣ ਲੱਗ ਜਾਣਾ, ਇੱਕ ਜਾਣੇ ਨੇ ਬੈਠ ਕੇ ਢੋਲਕੀ ਕੁੱਟਣਾ। ਕੁੜੀ ਨੇ ਜੇ ਖੜ ਜਾਣਾ, ਉਹਨੂੰ ਕਹਿਣਾ ਇਹ ਨੱਚ ਨੱਚ, ਫਿਰ ਕੀ ਉਹਨੇ ਨੱਚਣਾ। ਫਿਰ ਇਹਨਾਂ ਤਿੰਨਾਂ ਜਣਿਆਂ ਨੇ ਪੈਸੇ ਵੰਡੇ, ਪਤਾ ਨਹੀਂ ਕਿੰਨੇ ਹੋਏ ਸੀ।
ਕਿੰਨੇ?
ਫਿਰ ਉੱਧਰ ਕਹਿੰਦੇ ਬੜੇ ਪਾਪੇ ਤੋਂ ਜਾ ਕੇ ਉਹ ਕਰਕੇ ਲੈ ਕੇ ਆਉਂਦੇ, ਫਿਰ ਉਹਨੇ ਵੰਡ ਕੇ ਦਿੱਤੇ ਤਿੰਨਾਂ ਜਣਿਆਂ ਨੂੰ।
ਹਾਂ।
ਫਿਰ ਤੇ ਬਿੰਦ ਕਮਰਾ ਤਾਂ ਚੱਲ ਜਾਂਦੇ ਤੇ ਫਿਰ 10-10 ਰੁਪਈਏ ਤੇ ਰੱਖੇ ਬਿੰਦ ਕਮਰਾ 10 ਰੁਪਈਏ। ਜਦ ਤੱਕ ਲੋਹੜੀ ਨਹੀਂ ਆਈ, ਮੈਂ ਕੱਲਾ 10 ਦੇਣੇ ਇਹ ਲੈਂਦੇ ਰਹੇ, ਕਦੇ ਮੇਰੇ ਤੋਂ ਲੈ ਲੈਣਾ, ਕਦੇ ਬੀਬੀ ਤੋਂ ਲੈਣਾ। ਬਿੰਦ ਕਮਰਾ ਆ ਜਾਣਾ, ਤੀਆ ਤੇ ਤਿੰਨੇ ਘਰ ਤੀ, ਤੀਆ ਘਰ ਆਪਣਾ ਆ ਜਾਂਦਾ ਸੀ ਗੇੜਾ ਕੱਢ ਕੇ, ਦਿਹਾੜੀ 'ਚ ਤਿੰਨ ਵਾਰ, ਦੇ 10 ਰੁਪਈਏ, ਦੇ 10 ਰੁਪਈਏ।
ਹਾਂ। ਹਾਂ। ਆਪਾਂ ਤਾਂ ਬੜਾ 90 ਰੁਪਈਏ ਤਾਂ ਪਾਈ ਜਾਂਦੇ ਸੀ 90 ਦੀ ਹਨਾ।
ਆਹੋ, ਦਿਹਾੜੀ ਦਾ 100 ਰੁਪਈਏ ਬਣਾ ਲੈਂਦੇ ਸੀ।
ਨਹੀਂ।
ਦੋ ਦੋ ਤਿੰਨ ਦਿਨ ਇਹਨਾਂ ਨੇ ਇਹ ਕੰਮ ਕਰਿਆ।
ਹਾਂ ਫਿਰ
ਫਿਰ ਜਦ ਲੋਹੜੀ ਆ ਗਈ, ਸਕੂਲ ਚਲੇ ਗਏ, ਵਾਹਿਗੁਰੂ ਵਾਹਿਗੁਰੂ ਕਰਿਆ ਵੀ ਸ਼ੁਕਰ।
ਛੋਟੇ ਦਾ ਹਾਸੇ ਨਿਕਲ
ਨੱਚ ਕੁੜੀਏ, ਤੂੰ ਖੜ ਗਈ, ਨੱਚ।
ਕੁੜੀ।
ਕੁੜੀ ਕੁੜੀ ਕੁੱਟ ਕੁੱਟ ਕੇ ਨਚਾਉਣੀ।
ਡੈਡੀ ਨਹੀਂ ਦੇਖਦਾ ਸੀ।
ਅਸੀਂ ਇੱਥੇ ਹੀ ਹੁੰਦੇ ਸੀ, ਗਾਲਾਂ ਪੈ ਜਾਂਦੀਆਂ ਤੇ ਇਹਨਾਂ ਦੇ, ਬਹਿ ਨਹੀਂ ਢੋਲਕੀ ਵਾਲਾ ਤੁਸੀਂ। ਬਾਪੂ ਕਹਿੰਦਾ ਹੁੰਦਾ ਸੀ ਇਹ ਕੰਮ ਨਹੀਂ ਕਰੀ ਦਿੰਦੇ।
ਲਾ ਬੱਚੇ ਕਿਹੜਾ ਹੁੰਦਾ ਤਾਂ ਉਹ ਪੱਤਾ ਦੇਖਦਾ।
ਦੇਖੀ ਜਾਓ ਜਿਹਨੇ ਦੇਖਣਾ, ਅੰਦਰ ਹੁੰਦੇ ਸੀ, ਇੱਥੇ ਰਸਤੇ 'ਚ ਥੋੜੀ ਹੁੰਦੇ ਸੀ। ਅੰਦਰ ਘਰੇ ਉਰੇ ਨੱਚਦੇ ਹੁੰਦੇ ਸੀ। ਲਓ ਜੀ, ਆਲੂ ਪਿਆਜ਼ ਕੱਟ ਲਈਏ ਤੇ ਲਾਈਏ ਆਪਾਂ ਆਲੂ ਮਟਰਾਂ ਦਾ ਤੜਕਾ। ਮਟਰਾਂ ਦੀ ਕੌਲੀ ਭਰ ਕੇ ਕੱਢ ਲਈ ਤੇ ਲਾਈਟ ਜਿਹੜੀ ਭੱਜ ਗਈ। ਤੇ ਲਓ ਜੀ, ਇੱਥੇ ਲਾਈਟ ਜਿਹੜੀ ਚਲੀ ਗਈ ਸੀਗੀ ਤੇ ਮੈਂ ਆਪਦਾ ਕੰਮ ਮਤਲਬ ਜਿਹੜਾ ਪਿਆਜ਼ ਵਗੈਰਾ ਛਿੱਲਦੀ ਸੀਗੀ। ਮੈਂ ਫਟਾਫਟ ਲੱਗੀ ਹੋਈ ਸੀਗੀ, ਮੈਨੂੰ ਆਏਂ ਸੀਗਾ ਵੀ ਲਾਈਟ ਆ ਜਾਵੇ ਤੇ ਮੈਂ ਤੜਕਾ ਲਾ ਦੇਵਾਂ, ਤੇ ਲਾਈਟ ਆਈ ਨਹੀਂ ਸੀ। ਤੇ ਮੈਂ ਇੱਥੇ ਸਾਰੇ ਪਿਆਜ਼, ਲਸਣ, ਮਿਰਚਾਂ, ਅਦਰਕ, ਆਲੂ ਛਿੱਲ ਕੇ, ਧੋ ਕੇ, ਕੱਟ ਕੇ ਰੱਖਤੇ ਸੀਗੇ।
ਲਓ ਜੀ, ਭਾਂਡੇ ਵੀ ਸਾਰੇ ਮਾਂਜਤੇ ਆਪਾਂ ਨੇ।
ਪੂਰੀ ਤਿਆਰੀ ਕਰਕੇ ਆਪਾਂ ਰੱਖਤੀ ਸੀਗੀ ਸਬਜ਼ੀ ਦੀ ਤੇ ਭਾਂਡੇ ਵੀ ਧੋਤੇ ਸੀ।
ਸਾਗ ਵਾਲਾ ਪਤੀਲਾ ਵੀ ਚਮਕਾਤਾ ਤੇ ਪੌਣੇ ਵੀ ਧੋਤੇ ਮੈਂ। ਇੰਨੇ ਸਾਰੇ ਪੌਣੇ ਹੋ ਗਏ, 2-3 ਦਿਨ ਹੋ ਗਏ ਪੌਣੇ ਹੀ ਨਹੀਂ ਧੋਤੇ ਹੈਗੇ। ਔਖਣੇ ਰੱਖੀ ਰੱਖੇ ਠੰਡ 'ਚ ਕਿ ਧੋਤੇ ਨਹੀਂ। ਤੇ ਸਬਜ਼ੀ ਦੀ ਸਾਰੀ ਤਿਆਰੀ ਕਰ ਲਈ ਆਪਾਂ ਨੇ। ਮਟਰ ਕੱਢ ਲਏ, ਆਲੂ ਕੱਟ ਲਏ, ਮਸਾਲਾ ਕੱਟ ਲਿਆ, ਆਲੂ ਕੀ ਹੁੰਦੇ ਆ, ਪਿਆਜ਼, ਲਸਣ। ਤੇ ਆਪਣੇ ਕੋਲੇ ਤੜਕਾ ਲਾਉਣ ਲਈ ਲਾਈਟ ਨਹੀਂ ਹੈਗੀ ਇਹਨੂੰ ਗ੍ਰਾਈਂਡ ਕਰਨ ਲਈ। ਤੇ ਉਹ ਜਿਹੜਾ ਐ ਹੱਥ ਵਾਲਾ ਹੁੰਦਾ ਰੱਸੀ ਵਾਲਾ ਵੀ ਟੁੱਟ ਗਿਆ ਤੇ ਐ ਘੁਮਾਉਣ ਵਾਲਾ ਵੀ ਟੁੱਟ ਗਿਆ। ਹੁਣ ਮੈਂ ਕੀ ਕਰਾਂ, ਮੈਨੂੰ ਸਮਝ ਨਹੀਂ ਲੱਗਦੀ। ਟਾਈਮ ਕਿੰਨਾ ਹੋ ਗਿਆ?
ਇਹ ਤੇਰਾ
6:15 ਹੋ ਗਏ। ਪਤਾ ਨਹੀਂ ਹੁਣ ਇਹਨਾਂ ਨੂੰ, ਇਹ ਤਾਂ ਕਹਿੰਦੇ ਮੱਕੀ ਦੀਆਂ ਰੋਟੀਆਂ ਖਾਣੀਆਂ ਨੇ ਸਾਗ ਨਾਲ, ਜਿਹਾਰ ਨੇ ਤਾਂ ਖਾ ਲੈਣੀਆਂ, ਸਾਗ ਆਪਣੇ ਕੋਲ ਤੜਕਿਆ ਹੋਇਆ ਪਿਆ। ਤੇ ਲਾਈਟ ਹੈ ਨਹੀਂ ਹੁਣ, ਲਾਈਟ ਆਊਗੀ ਤਾਂ ਮੈਂ ਉਹਨੂੰ ਗ੍ਰਾਈਂਡ ਕਰਕੇ ਤੜਕਾ ਲਾਉਂ, ਨਹੀਂ ਤਾਂ ਫਿਰ ਸਵੇਰੇ ਮਾਰਨਿੰਗ ਲਾਉਣਾ ਪੈਣਾ। ਵੱਡੇ ਦਾ ਹੀ ਆ, ਵੱਡਾ ਬੇਟਾ ਹੀ ਨਹੀਂ ਖਾਂਦਾ ਹੈਗਾ। ਚਲੋ ਗਰਮ ਗਰਮ ਸਾਗ ਤਾਂ ਖਾ ਲੈਂਦਾ, ਗਰਮ ਗਰਮ ਰੋਟੀ। ਜੇ ਮਾੜਾ ਮੋਟਾ ਵੀ ਐ ਹੋਵੇ ਵੀ ਬਣਾ ਕੇ ਰੱਖਿਆ ਹੋਇਆ ਫੇਰ ਨਹੀਂ ਖਾਂਦਾ ਗਾ। ਤੇ ਉਹਨਾਂ ਨੂੰ ਕਹਿੰਦੇ ਆ, ਪੁੱਛਦੇ ਆ ਉਹਨਾਂ ਤੋਂ ਵੀ ਉਹਨਾਂ ਨੇ ਪਹਿਲਾਂ ਬਾਹਰ ਪਾਣੀ ਵੀ ਦੇਖ ਕੇ ਆਉਣਾ ਮੈਂ। ਚਲੋ ਪਹਿਲਾਂ ਉਹਨਾਂ ਨਾਲ ਮਗਜ ਖਪਾਈ ਕਰਕੇ ਆਉਣੀ ਆ ਮਾੜੀ ਜਿਹੀ। ਤੁਸੀਂ ਹੁਣ ਸ਼ਹਿਰ ਕਦੋਂ ਜਾਣਾ?
ਕੱਲ ਲੋਹੜੀ ਆ।
ਕੱਲ? ਹਾਂ ਓਏ, ਕੱਲ ਲੋਹੜੀ ਆ। ਲਿਆਓ ਗੱਚਕ ਖਿਲਾਓ ਮੈਨੂੰ ਦੇ ਲੋਹੜੀ।
ਮੈਂ ਜਾਊਂਗਾ, ਮੈਂ ਜਾਊਂਗਾ ਕੱਲ।
ਹਾਂ ਯਾਰ, ਆ ਵੀ ਕਰਤਾ ਤਾ।
ਆਰਾਮ ਨਾਲ ਕੰਬਲਾਂ 'ਚ ਬੈਠੇ ਦਾ। ਜ਼ਿੰਦਗੀ ਤਾਂ ਇਹਨਾਂ ਦੀ ਆ।
ਆ ਗਿਆ ਜ਼ਿੰਦਗੀ ਕੰਮ ਕਰਕੇ ਆਇਆ।
ਆਹੋ,
ਨਹੀਂ ਧਾਰਾਂ ਚੋਣੀਆਂ ਸੀ, ਹੁਣ ਧਾਰਾਂ
ਅੱਜ ਆਪਣਾ ਘੋੜਾ ਘਰੇ ਆ।
ਕਾਲਾ ਘੋੜਾ ਪੁੱਠੀ ਕਿੱਲੀ ਵਾਲਾ ਏ, ਕੋਲ ਬੁਲਟ ਛੱਡਿਆ ਟਟਨੀ।
ਅੱਛਾ, ਫੇਰ ਹੋਰ
ਅੱਗੇ ਆਦਾ ਨਹੀਂ ਹੈ।
ਅੱਗੇ ਆਉਂਦਾ ਨੀ। ਹੋਰ ਦਿਓ ਗੱਚਕ।
ਇਹ ਵੀ ਠੰਡ ਕਰਕੇ ਅੱਜ ਘਰੇ ਪਿਆ।
ਤੁਸੀਂ, ਮੈਂ ਐਂ ਕਹਿੰਦੀ ਸੀ ਵੀ ਕੱਲ ਨੂੰ ਜੇ ਗਿਆ, ਚਲ ਮੈਨੂੰ ਉਹ ਕਰ ਦਿਓ, ਲੋਹੜੀ ਗਿਫਟ ਦਿਓ।
ਹਾਂਜੀ। ਹਾਂ।
ਮੈਨੂੰ ਦੀ ਦਿਓ।
ਉਹ ਮੈਨੂੰ ਨਾ ਇੱਕ ਐ ਜਿਹੜੇ ਕਰਕੇ ਉਹ ਕਟਰ ਜਿਹਾ ਹੁੰਦਾ, ਅੱਧਾ ਹੀ ਕਰ ਦਿਓ।
ਮੈਨੂੰ ਉਹ ਲਿਆ ਕੇ ਦਿਓ, ਠੀਕ ਆ?
ਨਹੀਂ ਆਉਂਦਾ।
ਚਲੋ ਮੈਨੂੰ ਦੀਵਾਲੀ ਕੀ ਲੋਹੜੀ ਗਿਫਟ ਮਿਲੂਗਾ, ਲੋਹੜੀ ਦਾ ਬੰਪਰ।
ਮੈਨੂੰ ਡੈਡੀ ਵਧੀਆ ਜਿਹਾ, ਡੈਡੀ ਮੈਨੂੰ, ਡੈਡੀ ਮੈਨੂੰ ਵਧੀਆ ਜਿਹਾ ਪੈਨ ਲਾ ਦੇ ਆ ਕੇ ਦਿਓ।
ਮੈਂ ਕੱਲ ਆਏ ਨੇ ਤੈਨੂੰ ਹਾਲੇ ਪੈਨ।
ਉਹ ਵਾਲਾ ਚਾਹੀਦਾ।
ਉਹ ਵਾਲਾ ਨਹੀਂ ਮਿਲਣਾ।
ਆ ਯਾਰ
ਆਹ ਡੇਲਿਆਂ ਦੀ ਨਿਗਾਹ ਰੱਖ ਲਾ।
ਆ ਆ ਹਲੇ
ਮੇਰਾ ਫੋਨ ਦੇ ਦੇ। ਇੱਕ ਤੂੰ ਹੀ ਮਾਰ ਲਾ, ਮੈਂ ਨਹੀਂ ਮਾਰਦੀ ਇਹਦੀ।
ਚੱਲ ਡੈਡੀ ਕਿੱਕ ਮਾਰ।
ਮੈਂ ਡਿਸਕਵਰ ਦੀ ਵੀ ਮਾਰ ਦਿੰਦੀ ਤੀ, ਸਕੂਟਰ ਦੀ ਵੀ ਮਾਰ ਦਿੰਦੀ ਤੀ।
ਗੱਡੀ ਨੂੰ ਵੀ ਸਟਾਰਟ ਕਰਤੀ ਸੀ।
ਗੱਡੀ ਨਹੀਂ ਕਦੇ ਸਟਾਰਟ ਕਰੀ, ਡਰ ਲੱਗਦਾ। ਪੈਸੇ ਲੱਗੇ ਹੋਏ ਨੇ ਮੇਰੇ ਉਹ ਤੇ
ਕਿਹਦੇ?
ਗੱਡੀ ਤੇ।
ਇਹਦੇ।
ਇਹ ਤੇ ਵੀ ਲੱਗੇ ਹੋਏ ਆ।
ਇਹ ਡਾਲਰ ਲੱਗੇ ਹੋਏ ਨੇ ਤੇ।
ਗੱਚਕ ਕਰਾਤੀ ਮੇਰੀ। ਲਾ ਗੱਚਕ ਖਾ ਲਓ।
ਵਧੀਆ ਐ ਜੇ ਕੁੱਤਾ, ਵਧੀਆ ਐ ਜੇ ਕੁੱਤਾ ਕੰਮ ਨਾ ਡੈਡੀ ਖਾਈ ਨਾ ਥੱਲੇ ਕਰੀ ਹੋਈ ਐ। ਚੱਲ ਡੈਡੀ ਲੋੜੀ ਨਹੀਂ।
ਮੈਨੂੰ ਇੰਨਾ ਪਤਾ ਵੀ ਮੈਂ ਕੰਮ ਕਰਨਾ ਇੱਧਰ ਹੋ ਕਾਕਾ ਜੀ ਪੀਜੀ ਚਲਾਉ। ਮਾਰੋ ਮਾਰੋ।
ਮੈਂ ਚਲਾ। ਅੱਛਾ ਇਹ ਚਲਾਉਣਾ।
ਮੈਂ ਸਾਰਾ ਕੁਝ ਬਿਜਲੀ ਤੇ ਕੰਮ ਕਰਨਾ।
ਸਾਡੀ ਮੰਮੀ ਆਪ ਦੀ ਬਿਜਲੀ ਉੱਤੇ ਹੀ ਆ। ਭਗਵਾਨ ਨੇ ਬੂਟਾ ਲਾਇਆ। ਮੈਨੂੰ ਤਾਂ ਮੰਮੀ ਇੰਨੀਆਂ ਮਿਰਚਾਂ ਨਾ ਪਾ।
ਤੈਂ ਖਾਣੀ
ਕੀ? ਭਗਵਾਨ ਬੂਟਾ।
ਨੇ ਪਾਈ ਆਪਦੇ ਡੈਡੀ ਨੂੰ ਜੱਫੀ, ਜੱਫੀਆਂ ਨੂੰ ਥੱਪੜ ਵੀ ਸਿਰ ਤੇ ਮਾਰਿਆ।
ਉਹਦੀ ਛੱਡ ਦੇ।
ਹੋਏ ਬਾਹਲੀ ਮਾੜੀ ਹੁੰਦੀ ਆ ਤੇਰੇ ਨਾਲ।
ਹਾਂ ਬਹੁਤ। ਪਹਿਲਾਂ ਵੀਰੇ ਨੂੰ ਮਾਰਿਆ ਸੀ।
ਪਹਿਲਾਂ ਵੀ ਤੇਰੇ ਮਾਰਿਆ ਸੀ। ਹਾਏ ਹਾਏ
ਉਹ ਤਾਂ ਵੀਰੇ ਮਾਰਿਆ, ਆਪੇ ਡੈਡੀ ਮੈਨੂੰ ਕੁੱਟੀ ਜਾ ਰਿਹਾ।
ਹੋਏ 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 ਹੋਏ, ਬਾਹਲੀ ਮਾੜੀ ਹੁੰਦੀ ਆ।
ਮੇਰੀ ਬੇਇੱਜ਼ਤੀ ਹੋਈ ਜਾਂਦੀ।
ਕਿਆ ਕरें ਕਿਆ ਨਾ ਕरें ਜੇ ਕੋਈ ਤੋ ਬਤਾਏ। ਹਾਏ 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 ਹਾਏ।
ਮੈਂ ਪੀਸੀ ਚਲਾਣੇ।
ਤੈਨੂੰ ਮੈਂ ਤਾਂ ਤੈਨੂੰ ਕਹਿੰਦਾ ਵੀ ਮੈਂ ਕੰਮ ਭਾਈ ਸਾਰਾ ਮੇਰਾ ਉੱਧਰ ਆ, ਮੈਂ ਤਾਂ ਇੱਥੇ ਬਸ ਆਹ ਥੋੜਾ ਜਿਹਾ ਇਹਨੂੰ ਸੁਕਾਉਣ ਲਈ ਰੱਖਿਆ ਸੀ।
ਹਾਏ ਹਾਏ।
ਹਾਂ ਹਾਂ ਹਾਂ, ਉੱਥੇ ਹੱਥ ਨਹੀਂ ਸੇਕ ਹੁੰਦੇ, ਇੱਥੇ ਹੱਥ ਸੇਕ ਹੋ ਜਾਂਦੇ ਆ। ਮੇਰੇ ਹੱਥ ਬਹੁਤ ਗਿੱਲੇ ਨੇ।
ਹੁਣ ਤਾਂ ਇੱਟਾਂ ਤੇ ਆ ਗਿਆ।
ਮੇਰੇ ਲਈ ਹੀਟਰ ਥੋੜੀ ਹੀਟਰ ਤੁਹਾਡੇ ਵਿਹਲੜਾਂ ਲਈ ਆ। ਇੱਥੇ ਹੀਟਰ ਹੈਗਾ ਕਿਤੇ ਨੇੜੇ ਤੇੜੇ?
ਲਾ ਦਿੱਤੇ ਉੱਤੇ ਕੱਤ।
ਹੱਥ ਤਾਂ ਮੈਂ ਆਏ ਉਹ ਕਰਦੀ ਆ ਜਿਵੇਂ ਦੁਬਾਰਾ ਗਿੱਲੇ ਨਹੀਂ ਹੋਣੇ ਹੁੰਦੇ।
ਕਿੰਨਾ ਰਹਿ ਜਾ। ਇਹਦੀ ਕੀ ਆਵਾਜ਼ ਆ ਰਹੀ ਹੈ ਵਿੱਚੋਂ? ਦੀ ਆ ਰਹੀ ਆ।
ਪਤਾ ਨਹੀਂ ਇਹ ਕਾਹਦੇ ਆਵਾਜ਼ ਕਰਦਾ, ਉਹ ਕਿੱਥੇ ਗਈ?
ਕੀ? ਲਸਣ?
ਲਸਣ ਨਹੀਂ, ਪੀਪੀ ਰਿਫਾਈਂਡ ਵਾਲੀ।